ਡਾ ਏ.ਵੀ.ਐਮ ਪਬਲਿਕ ਸੀਨੀਅਰ ਸਕੈਂਡਰੀ ਸਕੂਲ ਨੇੜੇ ਈਸਾ ਨਗਰੀ ਪੁਲੇ ਵਿਖੇ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਸੁੰਦਰ ਪੰਜਾਬੀ ਪਹਿਰਾਵੇ ਵਿੱਚ ਸਜੀਆਂ ਧਜੀਆਂ ਸਕੂਲ ਦੀਆਂ ਵਿਦਿਆਰਥਣਾਂ ਨੇ ਵੱਖ-ਵੱਖ ਸੱਭਿਆਚਾਰਕ ਗਤੀਵਿਧੀਆਂ ਵਿੱਚ ਹਿੱਸਾ ਲਿਆ ਅਤੇ ਬੱਚਿਆਂ ਦੇ ਭਵਿੱਖ ਦੇ ਸਰਬਪੱਖੀ ਵਿਕਾਸ ਸੰਬੰਧੀ ਸਕੂਲ ਦੀ ਵਚਨਬੱਧਤਾ ਨੂੰ ਇੱਕ ਵਾਰ ਫਿਰ ਤੋਂ ਪੇਸ਼ ਕੀਤਾ। ਇਸ ਮੌਕੇ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਰਾਜੀਵ ਕੁਮਾਰ ਲਵਲੀ ਨੇ ਕਿਹਾ ਕਿ doctor AVM public senior secondary school ਵੱਲੋਂ ਹਮੇਸ਼ਾ ਤੋਂ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਉੱਪਰ ਜ਼ੋਰ ਦਿੱਤਾ ਜਾਂਦਾ ਹੈ ਅਤੇ ਸਮੇਂ-ਸਮੇਂ ਤੇ ਅਜਿਹੀਆਂ ਸੱਭਿਆਚਾਰਕ ਗਤੀਵਿਧੀਆਂ ਕਰਵਾਈਆਂ ਜਾਂਦੀਆਂ ਨੇ। ਅੱਜ ਖਾਸ ਤੌਰ ਤੇ ਤੀਆਂ ਦਾ ਪ੍ਰੋਗਰਾਮ ਕਰਵਾਇਆ ਗਿਆ ਹੈ, ਜਿਸ ਦੌਰਾਨ ਸਕੂਲ ਦੀਆਂ ਵਿਦਿਆਰਥਣਾਂ ਨੇ ਰੰਗ ਬਿਰੰਗੀਆਂ ਪੁਸ਼ਾਕਾਂ ਵਿੱਚ ਵੱਖ-ਵੱਖ ਸੱਭਿਆਚਾਰਕ ਗਤੀਵਿਧੀਆਂ ਦਾ ਆਨੰਦ ਮਾਣਿਆ, ਜਿਨ੍ਹਾਂ ਵਿੱਚ ਗਿੱਧਾ, ਪੀਂਘਾਂ, ਬੋਲੀਆਂ ਆਦਿ ਸ਼ਾਮਲ ਸਨ। ਸਕੂਲ ਦੀ ਪ੍ਰਿੰਸੀਪਲ ਮਨੀਸ਼ਾ ਗਾਬਾ ਨੇ ਸਾਰੀਆਂ ਵਿਦਿਆਰਥਣਾਂ ਵੱਲੋਂ ਕੀਤੇ ਗਏ ਸ਼ਾਨਦਾਰ ਪ੍ਰਦਰਸ਼ਨ ਦੀ ਸ਼ਲਾਘਾ ਕੀਤੀ।
ਅੱਜ ਇਹ ਲੁਧਿਆਣੇ ਦੇ doctor AVM public senior secondary school 'ਚ ਤੀਆਂ ਦਾ ਤਿਉਹਾਰ, ਤੀਆਂ ਦਾ ਮੇਲਾ, ਤੀਜ ਦਾ ਮੇਲਾ ਜਿਹੜਾ ਵਾ, ਉਹ ਰਲ ਮਿਲ ਕੇ ਸਾਰੇ ਸਕੂਲ ਦੀਆਂ ਜਿਹੜੀਆਂ ਸਾਡੀਆਂ ਸਟੂਡੈਂਟਸ ਨੇ, ਗਰਲਜ਼ ਨੇ, ਉਹਨਾਂ ਵੱਲੋਂ ਔਰ ਮਿਹਨਤੀ ਸਟਾਫ ਵੱਲੋਂ ਰਲ ਕੇ ਇਹ ਪ੍ਰੋਗਰਾਮ ਔਰਗਨਾਈਜ਼ ਕੀਤਾ ਗਿਆ, ਕਿਉਂਕਿ ਜਿਹੜੇ ਪੰਜਾਬ ਦੇ ਰਵਾਇਤੀ ਤਿਉਹਾਰ ਨੇ, ਉਹਨਾਂ ਦੇ ਬਾਰੇ ਆਪਣੇ ਸਟੂਡੈਂਟਸ ਨੂੰ, ਆਪਣੇ ਬੱਚਿਆਂ ਨੂੰ ਜਾਣੂ ਕਰਵਾਉਣਾ ਜਿੱਥੇ ਸਾਡਾ ਸਕੂਲ ਵਾਲਿਆਂ ਦਾ ਫਰਜ਼ ਹੈ, ਮੈਂ ਸਮਝਦਾ ਵੀ ਆਪਣੇ ਅਮੀਰ ਵਿਰਸੇ ਨੂੰ ਕਿਤੇ ਨਾ ਕਿਤੇ ਇਹ ਉੱਚਾ ਚੁੱਕਣ ਦੇ ਵਿੱਚ ਸਹਾਇਕ ਸਿੱਧ ਹੁੰਦੇ ਨੇ। ਔਰ ਸਾਰੇ ਜਿੰਨੀਆਂ ਵੀ ਇੰਸਟੀਚਿਊਟਸ ਨੇ, ਕਾਲਜ, ਯੂਨੀਵਰਸਿਟੀਜ਼ ਔਰ ਅਦਰ ਸਕੂਲਸ, ਇਹ ਵੀ ਇਸ 'ਚ ਵੱਧ ਚੜ੍ਹ ਕੇ ਅੱਜ ਕੱਲ੍ਹ ਹਿੱਸਾ ਲੈਣ ਲੱਗ ਗਏ। ਨਹੀਂ ਤਾਂ ਕਿਤੇ ਇਹ ਜਿਹੜੀਆਂ ਤੀਆਂ ਨੇ ਪਿੰਡਾਂ ਦੀਆਂ ਸੱਥਾਂ 'ਚ ਮਨਾਈਆਂ ਜਾਂਦੀਆਂ ਸੀ, ਸ਼ਹਿਰ ਦੇ ਬੱਚਿਆਂ ਨੂੰ ਇਹਦੇ ਬਾਰੇ ਬਹੁਤ ਘੱਟ ਜਿਹੜੀ ਆ ਜਾਣਕਾਰੀ ਹੁੰਦੀ ਸੀ ਵੀ ਤੀਆਂ ਜਾਂ ਤੀਜ ਕਿਹਨੂੰ ਕਿਹਾ ਜਾਂਦਾ। ਸੋ ਜਿਹੜਾ ਸਾਡਾ ਅਮੀਰ ਵਿਰਸਾ ਇਹ ਪੰਜਾਬ ਦਾ, ਇਹ ਹੁਣ ਪਿੰਡਾਂ 'ਚੋਂ ਨਿਕਲ ਕੇ ਸ਼ਹਿਰਾਂ ਵਾਲੇ ਪਾਸੇ ਵੀ ਮੂਵ ਕਰ ਗਿਆ। ਮੈਂ ਸਮਝਦਾ ਬਹੁਤ ਚੰਗੀ ਗੱਲ ਆ, ਜਿਹਦੇ ਨਾਲ ਕਿ ਲੋਕਾਂ 'ਚ ਜਾਗਰਤੀ ਆ ਰਹੀ।
ਲਲਿਤਾ ਜੀ, ਜਿਹਦਾ ਦੇਖਿਆ ਹੈ ਸੱਭਿਆਚਾਰ ਦੇ ਵਿੱਚ ਜਿੱਦਾਂ ਲੋਕਾਂ ਨੂੰ ਛੱਜ ਦਾ ਨਹੀਂ ਪਤਾ, ਮਧਾਣੀ ਦਾ ਨਹੀਂ ਪਤਾ, ਕਾਫੀ ਆਪਣਾ ਪੰਜਾਬੀ ਸ- ਸੱਭਿਆਚਾਰ ਨਾਲ ਇਤਿਹਾਸ ਜੁੜਿਆ, ਇਹ ਬੱਚਿਆਂ ਨੂੰ ਦੱਸਿਆ ਗਿਆ ਇਹਦੇ ਬਾਰੇ?
ਜੀ ਬਿਲਕੁਲ, ਤੁਸੀਂ ਚਾਹੇ ਪਤਾ ਕਰ ਲਿਓ ਬਾਹਰ, ਹੁਣ ਇੱਕ ਕੁਇਜ਼ ਪ੍ਰੋਗਰਾਮ ਵੀ ਨਾਲ ਨਾਲ ਚੱਲ ਰਿਹਾ। ਇਹ ਦੇਖੋ, ਜਿਹੜੇ ਛੱਜ, ਮਧਾਣੀਆਂ ਜਾਂ ਜਿਹੜੇ ਜੋ ਵੀ ਸਾਡੇ ਰਵਾਇਤੀ, ਚਾਹੇ ਟ੍ਰੈਡੀਸ਼ਨਲ ਤੁਸੀਂ ਗਹਿਣਿਆਂ ਦੀ ਗੱਲ ਕਰ ਲਓ ਜਾਂ ਸਾਡੇ ਜਿਹੜੇ ਰੋਜ਼ਾਨਾ ਵਰਤੋਂ ਵਾਲੇ ਭਾਂਡਿਆਂ ਦੀ ਗੱਲ ਕਰ ਲਓ, ਉਹਦੇ ਬਾਰੇ ਅੱਜ ਅਛੰਨਾ ਇਹ ਉਹ ਨਹੀਂ ਪਤਾ ਬੱਚਿਆਂ ਨੂੰ, ਕਿਉਂਕਿ ਅਸੀਂ ਤਾਂ ਮੈਂ ਦੋ ਸਾਲ ਪਹਿਲਾਂ ਇੱਥੇ ਬਕਾਇਦਾ ਬਠਿੰਡੇ ਤੋਂ ਮੰਗਵਾ ਕੇ ਇੱਕ ਪ੍ਰਦਰਸ਼ਨੀ ਲਵਾਈ ਸੀ ਜਿਹਦੇ 'ਚ ਸਾਡੇ ਪੰਜਾਬ ਦੇ ਸਾਰੇ ਪੁਰਾਣੇ ਜਿੰਨੇ ਵੀ ਬਰਤਨ ਕੀ, ਸਿੱਕੇ ਕੀ, ਜਿਵੇਂ ਤੁਸੀਂ ਕਹਿ ਰਹੇ ਹੋ ਮਧਾਣੀਆਂ ਕੀ, ਇਹ ਸਾਰਾ ਕੁਛ ਉੱਥੇ ਅਸੀਂ ਇੱਕ ਵਾਰੀ ਡਿਸਪਲੇ ਕੀਤਾ ਸੀਗਾ ਵੀ ਉਹ ਬੱਚਿਆਂ ਨੂੰ ਦੱਸਿਆ ਜਾਵੇ। ਸੋ ਇਹ ਇਹ ਵੀ ਦੇਖੋ, ਜਿੱਦਾਂ ਜਿੱਦਾਂ ਦੇਸ਼ ਨੇ ਤਰੱਕੀ ਕੀਤੀ, ਨਵੀਂ ਨਵੀਂ ਟੈਕਨੋਲੋਜੀ ਆ ਗਈ, ਤੋਂ ਕਿੱਥੇ ਸਾਡੀਆਂ ਮਾਤਾਵਾਂ ਸਵੇਰੇ ਸਵੇਰੇ ਦੁੱਧ ਰਿੜਕਣਾ ਅਤੇ ਛੰਨੇ ਦੇ ਵਿੱਚ ਜਦੋਂ ਲੱਸੀ ਪੀਣੀ ਅਤੇ ਜਾਂ ਜਦੋਂ ਮੱਖਣ ਖਾਣਾ ਤਾਂ ਉਹਦਾ ਸਵਾਦ ਹੀ ਅਲੱਗ ਹੁੰਦਾ ਸੀ। ਹੁਣ ਤਾਂ ਉਹ ਗੱਲਾਂ ਹੀ ਹੈ ਨਹੀਂ। ਸੋ ਸਾਰਾ ਕੁਛ ਚੇਂਜ ਹੋ ਗਿਆ, ਸਾਨੂੰ ਵੀ ਉਹਦੇ ਨਾਲ ਬਦਲਣਾ ਪੈਂਦਾ। ਸੋ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਖਾਸ ਕਰਕੇ ਪੰਜਾਬ ਦੇ ਸਾਡੇ ਪੰਜਾਬ ਵਾਸੀਆਂ ਨੂੰ ਤੀਆਂ ਦੀ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਅਪੀਲ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਵੀ ਆਉਣ ਵਾਲੀ ਜਿਹੜੀ ਸਾਡੀਆਂ ਨਸਲਾਂ ਨੇ, ਖਾਸ ਕਰਕੇ ਬੇਟੀਆਂ, ਇਹਨਾਂ ਨੂੰ ਕੁੱਖਾਂ ਦੇ ਵਿੱਚ ਨਾ ਮਾਰਿਆ ਜਾਵੇ, ਇਹਨਾਂ ਨੂੰ ਹਿਫਾਜ਼ਤ ਨਾਲ ਪੜ੍ਹਾ ਕੇ ਵਧੀਆ ਕਿਸੇ ਮੰਜ਼ਿਲੇ ਮਕਸੂਦ ਤੱਕ ਪਹੁੰਚਾਇਆ ਜਾਵੇ, ਤਾਂ ਜੋ ਆਪਣੀ ਇਹ ਵਿਆਹੁਤਾ ਜਿਹੜੀ ਜ਼ਿੰਦਗੀ ਆ ਉਹਨੂੰ ਵੀ ਬਹੁਤ ਅੱਛੇ ਢੰਗ ਨਾਲ ਬਤੀਤ ਕਰ ਸਕਣ।
ਕਲਚਰ ਦਿਖਾਇਆ ਜਾ ਰਿਹਾ ਅੱਜ ਤੁਹਾਡੇ ਸਕੂਲ ਦੇ ਵਿੱਚ ਵੀ ਦਿਖਾਇਆ ਜਾ ਰਿਹਾ ਕਿ ਕਿਹੜੀ ਕੀ ਦਿਖਾਇਆ ਗਿਆ, ਕੀ ਦ- ਦੱਸਿਆ ਗਿਆ ਬੱਚਿਆਂ ਨੂੰ?
ਜਿਵੇਂ ਅ ਤੁਹਾਨੂੰ ਪਤਾ ਹੀ ਕਿ ਡਾਕਟਰ ਏਵੀ ਸਕੂਲ ਦੇ ਵਿੱਚ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਇਹਦਾ ਮੇਨ ਮਕਸਦ ਹੈ ਕਿ ਆਪਣੇ ਜਿਹੜੀ ਪ੍ਰੈਜ਼ੈਂਟ ਜਿਹੜਾ ਜਨਰੇਸ਼ਨ ਹੈ, ਉਸ ਨੂੰ ਪੁਰਾ- ਪੁਰਾਣੇ ਆਪਣੇ ਵਿਰਸੇ ਨਾਲ ਜੋੜਨ ਦਾ, ਕਿਉਂਕਿ ਅੱਜ ਕੱਲ੍ਹ ਜਿਹੜਾ ਤੀਆਂ ਦਾ ਤਿਉਹਾਰ ਹੈ, ਕਾਲਜਾਂ ਦੇ ਸਕੂਲਾਂ ਦੇ ਵਿੱਚ ਹੀ ਬਣ ਕੇ ਰਹਿ ਗਿਆ ਹੈ। ਤੇ ਸਾਡਾ ਮਕਸਦ ਇਹ ਹੈ ਕਿ ਆਉਣ ਵਾਲੀ ਜਨਰੇਸ਼ਨ ਇਸ ਵਿਰਸੇ ਨਾਲ ਜੁੜੀਆਂ ਰਹਿਣ। ਇਸ ਲਈ ਅਸੀਂ ਅੱਜ ਆਪਣੇ ਆਂਗਣ ਦੇ ਵਿੱਚ ਜਿਹੜਾ ਹੈ ਤੀਆਂ ਦਾ ਤਿਉਹਾਰ ਮਨਾਇਆ ਹੈ, ਜਿਹੜਾ ਕਿ ਧੀਆਂ ਦੇ ਨਾਲ ਜੁੜਿਆ ਹੋਇਆ ਹੈ।
ਜਿੱਦਾਂ ਮੈਡਮ ਦੇਖਿਆ ਜਾਵੇ, ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਹੈ ਪੁਰਾਣੀਆਂ ਚੀਜ਼ਾਂ ਦਾ। ਮਧਾਣੀ ਹੋ ਗਿਆ, ਚਰਖਾ ਹੋ ਗਿਆ, ਛੱਜ ਹੋ ਗਈ, ਖੂੰਡਾ ਹੋ ਗਿਆ ਖੂੰਡਾ ਹੋ ਗਿਆ, ਇਹਨਾਂ ਬੱਚਿਆਂ ਨੂੰ ਦੱਸਿਆ ਇਤਿਹਾਸ?
ਇਹ ਇਸ ਮਕਸਦ ਤਾਂ ਇਹੋ ਹੈ ਕਿ ਤੀਆਂ ਦਾ ਤਿਉਹਾਰ ਇਸ ਲਈ ਵੀ ਮਨਾਇਆ ਗਿਆ ਹੈ ਕਿ ਤਾਂ ਕਿ ਜਨਰੇਸ਼ਨ ਜਿਹੜੀ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹਨੂੰ ਇਹਨਾਂ ਚੀਜ਼ਾਂ ਬਾਰੇ, ਜਿਹੜੀ ਪੁਰਾਣੀ ਸਾਡੇ ਵਿਰਸੇ ਦੀਆਂ ਚੀਜ਼ਾਂ, ਉਹਨਾਂ ਬਾਰੇ ਪਤਾ ਲੱਗ ਸਕੇ।